ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਨਾਮ ਬੋਲਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਮੈਸੇਜ ਕੀਤੇ ਆ। ਪਹਿਲਾਂ ਆਪਾਂ ਨਾਮ ਬੋਲਾਂਗੇ, ਫਿਰ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਰੈਮੇਡੀ ਤੇ ਸਿਰਫ ਦੋ ਚੀਜ਼ਾਂ ਦੇ ਨਾਲ ਬਣਾ ਕੇ ਦਿਖਾਉਂਦੇ ਆ। ਹਾਂਜੀ, ਤੇ ਦੀਪ ਅਮਨੂ ਬਲੌਗ ਤੋਂ ਮੈਸੇਜ ਆਇਆ ਆਪਾਂ ਨੂੰ ਕਿ ਭੈਣ ਜੀ, ਤੁਹਾਡਾ ਫੋਨ ਕਿਹੜੀ ਕੰਪਨੀ ਦਾ ਹੈ? ਤੇ ਚਲੋ ਜੀ, ਆਪਾਂ ਇਹਨਾਂ ਨੂੰ ਪਰਸਨਲੀ ਮੈਸੇਜ ਕਰ ਦਿੱਤਾ ਏ। ਤੇ ਪਰਮਵੀਰ ਕੌਰ ਦਾ ਮੈਸੇਜ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਹਾਂਜੀ, ਪਰਮਵੀਰ ਕੌਰ ਨੇ ਆਪਾਂ ਨੂੰ ਕਮੈਂਟ ਕੀਤਾ ਹੈ, thank you ਜੀ, thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਬਹੁਤ thank you. ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਹਰਸ਼ਿਤਾ ਗਰਗ, ਹੈਲੋ ਦੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਅੰਮ੍ਰਿਤਾ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਕਸ਼ਮੀਰ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਗੁਰਜਸ, ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਗੁਰਜਸ ਦੀ ਆਈਡੀ ਤੋਂ ਸਰਬਜੀਤ ਕੌਰ ਦਾ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਜਸਵਿੰਦਰ ਜੱਸ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਸਹਿਜ ਦੀ ਆਈਡੀ ਤੋਂ, ਸਹਿਜਪ੍ਰੀਤ ਦੀ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ। ਦਹੀਂ ਬਾਰੇ ਆਪਾਂ ਉਸ ਦਿਨ ਕਿਹਾ ਸੀ ਨਾ ਕਿ ਆਪਣੀ ਦਹੀਂ ਨਹੀਂ ਬਣਦੀ ਸਹੀ ਤਰੀਕੇ ਦੇ ਨਾਲ, ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਏ ਕਿ ਤੁਸੀਂ ਨਾ ਜਿਹੜਾ ਗਰਮ ਰੋਟੀ ਵਾਲਾ ਡੱਬਾ ਹੁੰਦਾ ਏ ਵੀ ਉਹਦੇ ਵਿੱਚ ਦਹੀਂ ਬਣਾਓ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਚਲੋ ਤੁਸੀਂ ਹਨਾ ਆਪਾਂ ਤੁਹਾਨੂੰ ਕਿਹਾ ਤੇ ਤੁਸੀਂ ਜਵਾਬ ਦਿੱਤਾ ਆਪਾਂ ਨੂੰ, ਬਹੁਤ ਵਧੀਆ ਲੱਗਿਆ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਆਪਾਂ ਟਰਾਈ ਜ਼ਰੂਰ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ। ਤੇ ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਦੀਦੀ, ਹੋਰ ਕੀ ਹਾਲ ਚਾਲ ਹੈ, ਠੀਕ ਹੋ ਸਾਰੇ? ਸ਼ੁਭਦੀਪ, ਉਹਨਾਂ ਦੀ ਆਈਡੀ ਤੋਂ ਸਿਰਫ ਜੀ ਲਿਖਿਆ ਹੋਇਆ ਆਇਆ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ।
ਤੇ ਚਲੋ ਜੀ, ਜਿੰਨੇ ਕੁ ਨਾਮ ਆਪਣੇ ਤੋਂ ਬੋਲੇ ਗਏ ਆਪਾਂ ਬੋਲਤੇ, ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਫੇਰ ਨਾਮ ਬੋਲਾਂਗੇ ਪਹਿਲਾਂ ਤੁਹਾਡੇ, ਤੇ ਫੇਰ ਆਪਾਂ ਵੀਡੀਓ ਸ਼ੁਰੂ ਕਰਿਆ ਕਰਾਂਗੇ। ਹੁਣ ਆਪਾਂ ਪਹਿਲਾਂ ਨਾਮ ਬੋਲ ਦਿਆ ਕਰਾਂਗੇ, ਤੇ ਤੁਸੀਂ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖ ਕੇ ਭੇਜਿਆ ਕਰੋ, ਤੇ ਆਪਾਂ ਜਿੰਨੇ ਵੀ ਹੋ ਸਕੇ ਸਾਰਿਆਂ ਦੇ ਨਾਮ ਬੋਲਿਆ ਕਰਾਂਗੇ। ਤੇ ਚਲੋ ਜੀ, ਆਪਾਂ ਕਰਦੇ ਆਂ ਵੀਡੀਓ ਸ਼ੁਰੂ, ਤੇ ਆਪਾਂ ਦੱਸਦੇ ਆਂ ਤੁਹਾਨੂੰ ਸਿਰਫ ਦੋ ਚੀਜ਼ਾਂ ਦੇ ਨਾਲ ਜੋ ਵੀ ਆਪਣੇ ਫੇਸ ਦੇ ਉੱਤੇ ਛਾਈਆਂ ਪੈ ਗਈਆਂ, ਕਾਲੇ ਦਾਗ ਧੱਬੇ ਪੈ ਗਏ ਆ, ਆਪਣਾ ਮਤਲਬ ਆਪਾਂ ਨੂੰ ਐਂ ਲੱਗਦਾ ਵੀ ਫੇਸ ਸਾਫ਼ ਨਹੀਂ ਹੈਗਾ, ਕੋਈ ਵੀ ਮਤਲਬ ਇਸ ਤਰੀਕੇ ਦੀ ਗੱਲ ਹੈਗੀ ਹੈ ਨਾ, ਫੇਸ ਤੇ ਆਪਾਂ ਨੂੰ ਕਈ ਵਾਰ ਐਂ ਹੋ ਜਾਂਦਾ ਵੀ ਆਪਣੇ ਨਾ ਤਾਂ ਉਹ ਛਾਈਆਂ ਹੀ ਹੁੰਦੀਆਂ ਏ ਤੇ ਨਾ ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਆ, ਅਜੀਬ ਜਿਹੀ ਚੀਜ਼ ਬਣ ਜਾਂਦੀ, ਸਨਬਰਨ ਜਿਹਾ ਹੋ ਜਾਂਦਾ ਫੇਸ ਦੇ ਉੱਪਰ। ਕਿਉਂਕਿ ਐਂ ਹੁੰਦਾ ਹੈ ਨਾ ਭੈਣਾਂ, ਸਾਰਾ ਦਿਨ ਧੁੱਪੇ ਛਾਵੇਂ ਕੰਮ ਕਰਨਾ, ਫਿਰ ਮਿੱਟੀ ਘੱਟੇ ਵਾਲਾ ਆਪਾਂ ਸਾਰਾ ਦਿਨ ਘਰੇ ਲੱਗੇ ਹੀ ਰਹਿੰਦੇ ਆ, ਤੇ ਉਹਦੇ ਕਰਕੇ ਆਪਣੇ ਡਸਟ ਜੰਮ ਜਾਂਦੀ ਫੇਸ ਦੇ ਉੱਪਰ, ਤੇ ਧੁੱਪੇ ਛਾਵੇਂ ਉਹ ਸਨਬਰਨ ਜਿਹਾ ਹੋ ਜਾਂਦਾ ਏ। ਤੇ ਬਾਕੀ ਵੀ ਹੁਣ ਮੌਸਮ ਵੀ ਗਰਮੀ ਆ ਗਈ ਹੈ ਨਾ, ਤੁਸੀਂ ਧਿਆਨ ਰੱਖੋ ਆਪਣੀ ਸਕਿਨ ਦਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਸਿਰਫ ਦੋ ਹੀ ਚੀਜ਼ਾਂ ਹੀ, ਤੇ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਇਹਦੇ ਨਾਲ। ਤੇ ਆਪਾਂ ਇਸ ਕਰਕੇ ਥੋੜਾ ਜਿਹਾ ਸਮਾਨ ਹੀ ਲੈਣੇ ਹੁੰਨੇ ਆ ਕਿ ਭੈਣਾਂ ਨੂੰ ਜਿਹੜਾ ਨਾ ਜਲਦੀ ਮਿਲ ਜਾਵੇ, ਇਹ ਨਾ ਹੋਵੇ ਕਿ ਹਾਏ ਸਮਾਨ ਹੀ ਹੈ ਨਹੀਂਗਾ ਤੇ ਕਰੀਏ ਕੀ। ਆਹ ਆਪਾਂ ਇੱਕ ਆਲੂ, ਆਲੂ ਆਪਣੇ ਘਰੇ ਡੇਲੀ ਹੁੰਦੇ ਹੀ ਆ ਹਨਾ, ਹੋਰ ਕੁਛ ਨਾ ਹੋਵੇ ਆਲੂ ਤਾਂ ਜ਼ਰੂਰ ਹੀ ਹੁੰਦੇ। ਆਪਾਂ ਜਿਵੇਂ ਕਹਿ ਦਿੰਦੇ ਅੱਜ ਕੋਈ ਸਬਜ਼ੀ ਹੈ ਨਹੀਂਗੀ, ਆਲੂ ਪਏ ਆ, ਚਲੋ ਇਹੀ ਧਰ ਲੈਂਦੇ ਆ। ਤੇ ਇਸ ਕਰਕੇ ਆਲੂ ਤਾਂ ਹਰ ਘਰੇ ਮਿਲ ਜਾਂਦੇ ਆ, ਤੇ ਇਹਨੂੰ ਆਪਾਂ ਜ਼ਿਆਦਾ ਵੀ ਨਹੀਂ ਆਪਾਂ ਨੂੰ ਆਲੂ ਚਾਹੀਦਾ, ਬਸ ਥੋੜਾ ਜਿਹਾ ਪੀਸ ਆਪਾਂ ਇਦਾਂ ਗੋਲ ਕੱਟ ਲਿਆ ਇਹਨੂੰ। ਤੇ ਆਹ ਆਪਾਂ ਇੱਕ ਚੀਜ਼ ਹੋਰ ਦਿਖਾਉਂਦੇ ਆ ਤੁਹਾਨੂੰ। ਇਹ ਆਪਣੇ ਕੋਲੇ ਤਾਂ ਪਾਊਡਰ ਬਣਾ ਕੇ ਰੱਖੇ ਹੋਏ ਆ ਹਰ ਚੀਜ਼ ਦਾ ਹੀ, ਤੇ ਇਹ ਆਪਾਂ ਪਾਊਡਰ ਬਣਾ ਕੇ ਰੱਖਿਆ, ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਏ। ਇਹ ਹੈਗਾ ਮਸੂਰ ਦੀ ਦਾਲ, ਜਿਹੜੀ ਸੰਤਰੀ ਜਿਹੀ ਨਹੀਂ ਹੁੰਦੀ, ਆਪਾਂ ਕਹਿ ਦਿੰਦੇ ਮੂੰਗੀ ਮਸਰੀ ਦੀ ਦਾਲ ਬਣਾ ਲਈਏ, ਤੇ ਜਿਵੇਂ ਕਹਿ ਦਿੰਦੇ ਮੂੰਗੀ ਵਿੱਚ ਪਾਵਾਂਗੇ ਨਾ ਮਸਰਾਂ ਦੀ ਦਾਲ ਤੇ ਉਹ ਕਰਾਰੀ ਜਿਹੀ ਬਣੂਗੀ, ਸਵਾਦ ਬਣਦੀ ਹੈ। ਉਹ ਵਾਲੀ ਮਸਰਾਂ ਦੀ ਦਾਲ ਲਿਆ ਕੇ ਆਪਾਂ ਤੇ ਇਹਨੂੰ ਧੋ ਸਵਾਰ ਕੇ ਤੇ ਫਿਰ ਇਹਨੂੰ ਸੁਕਾ ਲਿਆ ਥੋੜਾ, ਤੇ ਫਿਰ ਇਹਦਾ ਪਾਊਡਰ ਬਣਾ ਕੇ ਤੇ ਆਪਾਂ ਰੱਖ ਲਿਆ। ਹੁਣ ਤਾਂ ਧੁੱਪ ਹੈਗੀ ਆ, ਗਰਮੀ ਬਹੁਤ ਜ਼ਿਆਦਾ, ਹੁਣ ਤਾਂ ਬਹੁਤ ਜਲਦੀ ਸੁੱਕ ਜੂਗੀ, 2-3 ਘੰਟੇ 'ਚ ਆਪਾਂ ਜੇ ਸੁਬਾਹ ਧੋ ਕੇ ਰੱਖਤੀ ਸ਼ਾਮ ਤੱਕ ਸੁੱਕ ਜੂਗੀ। ਤੇ ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਲਿਆ ਆਪਾਂ, ਤੇ ਹੁਣ ਆਪਾਂ ਇਹਨੂੰ ਬਹੁਤ ਯੂਜ਼ ਕਰਦੇ ਆ ਆਪਦੇ ਫੇਸ ਵਾਸਤੇ। ਤੇ ਇਹਨੂੰ ਆਪਾਂ ਇਹਦੇ ਉੱਪਰ ਪਾ ਲੈਣਾ। ਜਿਹੜੇ ਛਾਈਆਂ ਏ ਜਿਨ੍ਹਾਂ ਭੈਣਾਂ ਦੇ ਬਹੁਤ ਜਲਦੀ ਜਾਣਗੀਆਂ, ਕਿਉਂਕਿ ਆਲੂ ਦੇ ਵਿੱਚ ਵੀ ਸਟਾਰਚ ਹੁੰਦਾ ਏ, ਜੋ ਛਾਈਆਂ ਵਾਸਤੇ ਬਹੁਤ ਚੰਗੀ ਚੀਜ਼ ਆ। ਤੇ ਇਹ ਜਿਹੜੀ ਦਾਲ ਆ ਮੂੰਗੀ ਮਸਰੀ ਦੀ ਦਾਲ, ਇਹਦੇ ਵਿੱਚ ਵੀ ਸਟਾਰਚ ਹੁੰਦਾ ਏ, ਤੇ ਇਹਦੇ ਕਰਕੇ ਨਾ ਬਹੁਤ ਜਲਦੀ ਫਰਕ ਪਊਗਾ। ਤੁਸੀਂ ਡੇਲੀ ਵੀ ਕਰ ਸਕਦੇ ਹੋ ਇਹਨੂੰ, ਕੋਈ ਨੁਕਸਾਨ ਨਹੀਂ ਗਾ ਇਹਦਾ, ਤੁਹਾਨੂੰ ਫਾਇਦਾ ਹੀ ਕਰੂ, ਕੋਈ ਨੁਕਸਾਨ ਨਹੀਂ ਕਰਦਾ। ਤੇ ਇਹਨੂੰ ਆਪਾਂ ਆਲੂ ਨੂੰ ਨਾ ਇਦਾਂ ਥੋੜਾ ਵਿੱਚ ਇਹਦੇ ਇਦਾਂ ਕਰਕੇ ਜੂਸ ਜਿਹਾ ਨਿਕਲ ਆਊਗਾ, ਕਿਉਂਕਿ ਆਪਾਂ ਜ਼ਿਆਦਾ ਔਖਾ ਕੰਮ ਨਹੀਂ ਦੱਸਦੇ। ਮੈਂ ਤਾਂ ਇਹ ਦਿਖਾਉਣਾ ਹੈ ਤੁਹਾਨੂੰ, ਵੀਡੀਓ ਬਣਾਉਣੀ ਆ, ਤੇ ਨਹੀਂ ਤੁਸੀਂ ਰਸੋਈ ਦੇ ਵਿੱਚ ਵੀ ਫਟਾਫਟ ਕੱਟੋ ਆਲੂ ਨੂੰ ਤੇ ਇਦਾਂ ਕਰਕੇ ਥੋੜਾ ਜਿਹਾ ਆ ਪਾ ਦਿਓ ਇਹਦੇ ਉੱਪਰ, ਆਪਾਂ ਪਾ ਦਿੱਤਾ।
ਇਹਨੂੰ ਇਸ ਤਰੀਕੇ ਦੇ ਨਾਲ ਕਰਕੇ ਤੇ ਇਹਨੂੰ ਤੁਸੀਂ ਨਾ 2-3 ਮਿੰਟ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਇਦਾਂ ਕਰ ਲਓ। ਮੈਂ ਤਾਂ ਜਸਟ ਤੁਹਾਨੂੰ ਦਿਖਾਉਣਾ ਹੈ ਕਿਉਂਕਿ ਮੇਰੇ ਫੇਸ ਦੇ ਉੱਪਰ ਕੋਈ ਛਾਈਆਂ ਵਗੈਰਾ ਬਿਲਕੁਲ ਨਹੀਂ ਹੈਗੀਆਂ। ਤੇ ਇਹਨੂੰ ਇਸ ਤਰੀਕੇ ਦੇ ਨਾਲ ਤੁਸੀਂ ਚੰਗੀ ਤਰ੍ਹਾਂ, ਇਹਦੇ ਨਾਲ ਕੀ ਹੋਊਗਾ, ਨਾਲ ਤਾਂ ਤੁਹਾਡੀ ਸਕਿਨ ਆ ਜਿਹੜੀ ਲੂਜ਼ ਹੋ ਜਾਂਦੀ ਹੈ, ਆਪਣੇ ਫੇਸ ਦੀ ਸਕਿਨ ਉਹ ਵੀ ਟਾਈਟ ਹੋਊਗੀ। ਤੇ ਇਹਨੂੰ ਤੁਸੀਂ 3-4 ਮਿੰਟ ਜ਼ਰੂਰ ਇਦਾਂ ਕਰਕੇ ਇਹਨੂੰ ਫੇਸ ਦੇ ਉੱਪਰ ਰਗੜਨਾ ਹੈ। 3-4 ਮਿੰਟ, 3-4 ਮਿੰਟ ਦਾ ਟਾਈਮ ਕੱਢ ਲਿਓ। ਤੇ ਜੇ ਤੁਹਾਨੂੰ ਲੱਗਦਾ ਹੈ ਵੀ ਕਈ ਆਲੂ ਹੁੰਦੇ ਸੁੱਕੇ ਜਿਹੇ ਹੁੰਦੇ ਆ, ਕਈ ਵਿੱਚ ਜੂਸ ਹੁੰਦਾ ਹੈ ਜ਼ਿਆਦਾ, ਕਈ ਜੇ ਤੁਸੀਂ ਕੱਢ ਸਕਦੇ ਹੋ ਆਲੂ ਦਾ ਜੂਸ ਕੱਢ ਕੇ ਤੇ ਉਹ ਆਟਾ ਮਿਕਸ ਕਰਕੇ ਇਹਦੇ ਵਿੱਚ ਜਿਹੜਾ ਆਪਾਂ ਪਾਊਡਰ ਬਣਾਇਆ ਉਹ ਵੀ ਤੁਸੀਂ ਲਗਾ ਸਕਦੇ ਹੋ। ਤੇ ਆਪਾਂ ਨੂੰ ਨਾ ਜਦੋਂ ਪੂਰਾ ਆਪਣੇ ਜੂਸ ਆ ਜਿਹੜਾ ਇਹਦੇ ਵਿੱਚੋਂ ਨਿਕਲਦਾ ਇਹ ਆਪਣੇ ਫੇਸ ਦੇ ਉੱਪਰ ਲੱਗ ਜਾਂਦਾ, ਤੇ ਫਿਰ ਆਪਾਂ ਫੇਰ ਇਹਨੂੰ ਇਦਾਂ ਕਰਕੇ ਨਾ ਇਹਦੇ ਵਿੱਚ ਇਦਾਂ ਕਿੱਦਾਂ ਪੋਕ ਕਰ ਲੈਣਾ ਕਿ ਆ ਜੂਸੀ ਜੂਸੀ ਆ ਜਿਹੜਾ ਆਪਾਂ ਇਹ ਲਾਈਏ ਆਪਦੇ ਫੇਸ ਦੇ ਉੱਪਰ। ਆਪਾਂ ਇੱਕ ਦੋ ਵਾਰੀ ਨਾ ਇਦਾਂ ਕਰਕੇ ਚਾਕੂ ਦੇ ਨਾਲ ਆਪਾਂ ਇਦਾਂ ਦਾ ਕਰਾਂਗੇ ਨਾ ਤੇ ਇਹਦੇ ਵਿੱਚੋਂ ਜੂਸ ਨਿਕਲ ਆਊਗਾ। ਮੈਂ ਤੁਹਾਨੂੰ ਦਿਖਾਉਣਾ ਹੀ ਸੀਗਾ ਜਸਟ, ਮੇਰੇ ਛਾਈਆਂ ਨਹੀਂ ਹੈਗੀਆਂ, ਮੈਂ ਤੁਹਾਨੂੰ ਉਹੀ ਦੱਸ ਰਹੀ ਸੀ। ਤੇ ਤੁਸੀਂ ਥੋੜਾ ਜਿਹਾ ਜ਼ਿਆਦਾ ਪੀਸ ਲੈ ਸਕਦੇ ਹੋ ਜੇ ਜਿਨ੍ਹਾਂ ਦੇ ਜ਼ਿਆਦਾ ਛਾਈਆਂ ਏ, ਬਹੁਤ ਜ਼ਿਆਦਾ ਦਾਗ ਧੱਬੇ ਆ ਫੇਸ ਦੇ ਉੱਪਰ, ਥੋੜਾ ਜਿਹਾ ਆਲੂ ਵੱਧ ਲੈ ਲਿਓ। ਜਦੋਂ ਤੁਹਾਨੂੰ ਲੱਗਦਾ ਵੀ ਇਹਦੇ ਵਿੱਚੋਂ ਜੂਸ ਖਤਮ ਹੋ ਗਿਆ, ਤੁਸੀਂ ਥੋੜਾ ਜਿਹਾ ਹੋਰ ਵੀ ਪੀਸ ਲੈ ਸਕਦੇ ਹੋ। ਤੇ ਆਹ ਦੇਖੋ, ਵੈਸੇ ਤਾਂ ਐ ਨਿਕਲ ਆਉਂਦਾ ਆਪਾਂ ਜਦੋਂ ਇਹਨੂੰ ਨੱਪਾਂਗੇ ਨਾ, ਆਹ ਦੇਖੋ, ਤੇ ਇਹਦਾ ਜੂਸ ਹੀ ਆਪਾਂ ਲਗਾਉਣਾ ਹੈ ਤੇ ਉਹ ਪਾ ਲੈਣਾ ਆਪਾਂ ਪਾਊਡਰ ਉੱਪਰ। ਤੇ ਇਹਨੂੰ ਆਪਾਂ 3-4 ਮਿੰਟ ਇਦਾਂ ਹੀ ਫੇਸ ਦੇ ਉੱਪਰ ਰਗੜਨਾ ਹੈ। ਤੇ ਜਿਨ੍ਹਾਂ ਦੇ ਛਾਈਆਂ ਹੈ, ਤੁਸੀਂ ਇੱਕ ਹਫਤਾ ਡੇਲੀ ਕਰਕੇ ਦੇਖਿਓ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਤੁਹਾਡੀ ਸਕਿਨ ਨੂੰ ਫਰਕ ਪੈ ਰਿਹਾ ਹੈ ਜਾਂ ਨਹੀਂ ਪੈ ਰਿਹਾ। ਤੇ ਜ਼ਰੂਰ ਕਰਿਓ। ਤੇ ਆਪਾਂ ਕਰਕੇ ਆਉਣੇ ਵਾਸ਼ ਤੇ ਫਿਰ ਤੁਹਾਨੂੰ ਦਿਖਾਉਣੇ ਆ। ਤੇ ਹਾਂਜੀ, ਆਪਾਂ ਵਾਸ਼ ਕਰ ਲਿਆ ਫੇਸ ਤੇ ਬਹੁਤ ਵਧੀਆ ਸੌਫਟ ਸੌਫਟ ਹੋ ਗਿਆ ਫੇਸ, ਇਦਾਂ ਬੜੀ ਵਧੀਆ ਲੱਗ ਰਿਹਾ ਹੈ।
ਜਦ ਕਿ ਮੇਰੇ ਛਾਈਆਂ ਵਗੈਰਾ ਨਹੀਂ ਹੈਗੀਆਂ, ਪਰ ਮੈਨੂੰ ਵੀ ਬੜਾ ਵਧੀਆ ਇਦਾਂ ਗਲੋਇੰਗ ਜਿਹਾ, ਤੇ ਜਿਵੇਂ ਆਪਾਂ ਨੀ ਪੂਰੀ ਤਰ੍ਹਾਂ ਆਪਣਾ ਫੇਸ ਕਲੀਨ ਹੋ ਜਾਂਦਾ ਹੈ, ਉਸ ਟਾਈਮ ਆਪਾਂ ਨੂੰ ਐ ਮਹਿਸੂਸ ਹੁੰਦਾ ਕਿ ਕਲੀਨ ਕਲੀਨ, ਇੱਕ ਹਲਕਾ ਹਲਕਾ ਜਿਹਾ ਆਪਾਂ ਨੂੰ ਮਹਿਸੂਸ ਹੁੰਦਾ। ਮੈਨੂੰ ਇਦਾਂ ਲੱਗ ਰਿਹਾ ਮੇਰਾ ਫੇਸ ਨਾ ਹਲਕਾ ਹਲਕਾ ਹੋ ਗਿਆ। ਤੇ ਜ਼ਰੂਰ ਟਰਾਈ ਕਰਿਆ ਕਰੋ। ਜੋ ਵੀ ਆਪਾਂ ਦੱਸਦੇ ਹਾਂ, ਆਪਾਂ ਕੋਈ ਔਖਾ ਕੰਮ ਨਹੀਂ ਦੱਸਦੇ, ਆਪਾਂ ਘਰੇਲੂ ਜਿਹਾ ਵੀ ਘਰੇ ਮਿਲ ਜੇ ਆਸਾਨੀ ਦੇ ਨਾਲ ਜਿਹੜੀ ਚੀਜ਼, ਆਪਾਂ ਉਹੀ ਤੁਹਾਨੂੰ ਦੱਸਦੇ ਹਾਂ। ਤੇ ਚਲੋ ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਕਿ ਸਾਰੀਆਂ ਭੈਣਾਂ ਤੱਕ ਆਪਣੀਆਂ ਵੀਡੀਓ ਪਹੁੰਚ ਜਾਣ। ਤੇ ਚਲੋ ਜੀ, ਸਾਰਿਆਂ ਦਾ ਹੀ ਵਧੀਆ ਫੇਸ ਹੋ ਜਾਵੇ, ਆਪਾਂ ਨੇ ਤਾਂ ਇਹੀ ਕੋਸ਼ਿਸ਼ ਆ ਕਿ ਸਾਰੀਆਂ ਭੈਣਾਂ ਕੋਲੇ ਆਪਣੀ ਵੀਡੀਓ ਜਾਵੇ ਤੇ ਆਪਣੀ ਸਕਿਨ ਨੂੰ ਵਧੀਆ ਸਾਰੀਆਂ ਭੈਣਾਂ ਹੈਲਦੀ ਬਣਾਉਣ, ਗਲੋਇੰਗ ਹੋ ਜਾਵੇ ਤੁਹਾਡੀ ਸਾਰਿਆਂ ਦੀ ਸਕਿਨ, ਆਪਾਂ ਇਹੀ ਕੋਸ਼ਿਸ਼ ਕਰਦੇ ਹਾਂ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਲੀਜ਼ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਹੈ। ਕਮੈਂਟ ਜ਼ਰੂਰ ਕਰਿਆ ਕਰੋ, ਆਪਣਾ ਨਾਮ ਦੱਸ ਦਿਆ ਕਰੋ, ਆਪਣੇ ਸ਼ਹਿਰ ਦਾ ਨਾਮ ਦੱਸ ਦਿਆ ਕਰੋ ਤੇ ਫਿਰ ਆਪਾਂ ਤੁਹਾਡਾ ਵੀਡੀਓ ਦੇ ਵਿੱਚ ਨਾਮ ਵੀ ਜ਼ਰੂਰ ਬੋਲਿਆ ਕਰਾਂਗੇ। ਠੀਕ ਹੈ ਜੀ, ਓਕੇ, ਧੰਨਵਾਦ।